ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਸਰਵਣ ਕਰੋ ਜੀ। ਅੱਜ ਆਪਾਂ ਸਰਵਣ ਕਰਾਂਗੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਧਾਰਨਾ। ਭਾਈ ਬਾਲੇ ਨੇ ਹੱਥ ਵਿੱਚ ਤੂੰਬੜੀ, ਲੱਕ ਲੰਗੋਟੀ ਬੰਨ੍ਹੀ ਹੋਈ ਸੀ। ਸਰੀਰ ਦੇ ਉੱਤੇ ਚਿੱਟੀ ਕੰਬਲੀ ਲਈ ਹੋਈ ਸੀ। ਸਿਰ ਦੇ ਉੱਤੇ ਉੱਚੀ ਟੋਪੀ ਸੀ। ਉਸ ਦੀ ਦਾੜ੍ਹੀ ਚਿੱਟੀ ਅਤੇ ਲੰਬੀ ਅਤੇ ਇਕਸਾਰ ਸੀ। ਉਸ ਨੇ ਮਨ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਧਿਆਨ ਕਰਕੇ ਉਹਨਾਂ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ। ਭਾਈ ਬਾਲੇ ਨੇ ਕਿਹਾ, ਸ੍ਰੀ ਗੁਰੂ ਨਾਨਕ ਦੇਵ ਜੀ ਇਸ ਤਰ੍ਹਾਂ ਪ੍ਰਗਟ ਹੋਏ ਸਨ ਕਿਉਂਕਿ ਕਲਯੁਗ ਨੇ ਬੁਰੇ ਸਮੇਂ ਦਾ ਜ਼ੋਰ ਪਾ ਦਿੱਤਾ ਸੀ। ਬਹੁਤ ਜ਼ਿਆਦਾ ਭਿਆਨਕ ਪਾਪ ਹੋਣ ਲੱਗ ਪਏ ਸਨ। ਸ੍ਰੀ ਗੁਰੂ ਨਾਨਕ ਹੇ ਅਕਾਲ ਆਦਿ ਜਿਹੇ ਬਹੁਤ ਹੀ ਉਪੰਦਰ ਹੋਣ ਲੱਗ ਪਏ ਸਨ, ਜਿਸ ਤੋਂ ਮਲੇਛ ਰਾਜ, ਪਾਪੀ ਰਾਜ ਪ੍ਰਗਟ ਹੋ ਗਿਆ ਸੀ। ਹਜ਼ਰਤ ਮੁਹੰਮਦ ਦਾ ਧਰਮ ਇਸਲਾਮ ਅਧਿਕ ਫੈਲ ਰਿਹਾ ਸੀ। ਲੋਕਾਂ ਦੀ ਸੋਚ ਉੱਤੇ ਮੂਰਖਤਾ ਭਾਰੂ ਹੋ ਜਾਣ ਕਰਕੇ ਉਹਨਾਂ ਦੇ ਵਿਚਾਰ ਪਾਪਾਂ ਦਾ ਰੂਪ ਹੀ ਹੋ ਗਏ ਸਨ। ਨੀਚ ਸੁਭਾਅ ਵਾਲੇ ਲੋਕ ਗਊ ਅਤੇ ਗਰੀਬ ਦੀ ਹੱਤਿਆ ਕਰਨ ਲੱਗ ਪਏ ਸਨ। ਕਲਯੁਗ ਦੇ ਸਮੇਂ ਅੰਦਰ ਲੋਕ ਖੋਟੀਆਂ ਚਾਲਾਂ ਵਿੱਚ ਪਏ ਹੋਏ ਸਨ। ਬਹੁਤ ਹੀ ਮਾੜਾ ਸਮਾਂ ਆ ਚੁੱਕਿਆ ਸੀ। ਇਸ ਕਰਕੇ ਭਾਈ ਬਾਲਾ ਆਖਣ ਲੱਗੇ, ਹੇ ਗੁਰੂ, ਸ੍ਰੀ ਗੁਰੂ ਅੰਗਦ ਦੇਵ ਜੀਓ, ਸੁਣੋ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਥਾ ਸੁਣ ਕੇ ਗੁਰੂ ਜੀ ਦੀ ਵਡਿਆਈ ਦਾ ਅਨੁਮਾਨ ਲਗਾਓ। ਸਵੇਰ ਹੁੰਦਿਆਂ ਹੀ ਕਾਲੂ ਜੀ ਨੇ ਆਪਣੇ ਨੌਕਰ ਨੂੰ ਸੱਦ ਕੇ ਕਿਹਾ, ਤੂੰ ਭੱਜ ਕੇ ਬ੍ਰਾਹਮਣ ਦੇ ਘਰ ਜਾ, ਜੋ ਨਿਪੁੰਨ ਹਰਦਿਆਲ ਜੋਤਸ਼ੀ ਹੈ, ਉਸ ਨੂੰ ਛੇਤੀ ਬੁਲਾ ਕੇ ਲਿਆ। ਇਹ ਗੱਲ ਸੁਣ ਕੇ ਸੇਵਕ ਉਸ ਬ੍ਰਾਹਮਣ ਦੇ ਘਰ ਗਿਆ ਤੇ ਉਸ ਨੇ ਬੂਹੇ ਤੇ ਖਲੋ ਕੇ ਆਵਾਜ਼ ਮਾਰੀ। ਪੰਡਤ ਹਰਦਿਆਲ ਆਵਾਜ਼ ਸੁਣ ਕੇ ਤੁਰੰਤ ਘਰ ਦੇ ਬੂਹੇ ਬਾਹਰ ਨਿਕਲਿਆ। ਨੌਕਰ ਨੇ ਦੱਸਿਆ, ਪੰਡਤ ਜੀ, ਮੈਨੂੰ ਕਾਲੂ ਜੀ ਨੇ ਘੱਲਿਆ ਹੈ, ਆਪ ਚੱਲੋ, ਉਹਨਾਂ ਤੁਹਾਨੂੰ ਤੁਰੰਤ ਬੁਲਾਇਆ ਹੈ। ਬ੍ਰਾਹਮਣ ਨੇ ਕਿਹਾ, ਮੈਂ ਪੂਜਾ ਕਰਕੇ ਆ ਜਾਂਦਾ ਹਾਂ, ਹੋਰ ਕੋਈ ਕੰਮ ਨਹੀਂ ਕਰਾਂਗਾ। ਤਾਂ ਨੌਕਰ ਨੇ ਪੰਡਤ ਦਾ ਉੱਤਰ ਸੁਣ ਕੇ ਕਾਲੂ ਜੀ ਨੂੰ ਇਸ ਤਰ੍ਹਾਂ ਦੱਸ ਦਿੱਤਾ ਸੀ। ਪੰਡਤ ਪੂਜਾ ਕਰਕੇ ਪੰਜ ਘੜੀਆਂ ਦਿਨ ਚੜ੍ਹੇ ਸ਼ੁਭ ਸ਼ਗਨ ਵਿਚਾਰ ਕੇ ਕਾਲੂ ਜੀ ਦੇ ਘਰ ਆ ਗਿਆ ਸੀ ਤੇ ਉਸ ਨੇ ਆ ਕੇ ਕਾਲੂ ਜੀ ਨੂੰ ਆਸ਼ੀਰਵਾਦ ਦਿੱਤਾ।
ਅਤੇ ਘਰ ਵਿੱਚ ਉਤਸ਼ਾਹ ਉਮੰਗ ਨੂੰ ਵੇਖ ਕੇ ਉਹਦਾ ਮਨ ਬਹੁਤ ਪ੍ਰਸੰਨ ਹੋਇਆ ਸੀ। ਕਾਲੂ ਜੀ ਨੇ ਬ੍ਰਾਹਮਣ ਨੂੰ ਆਦਰ ਸਹਿਤ ਲਿਜਾ ਕੇ ਵਿਹੜੇ ਅੰਦਰ ਆਸਣ ਡਾਹ ਕੇ ਬੜੇ ਪ੍ਰੇਮ ਨਾਲ ਬਿਠਾ ਦਿੱਤਾ ਤੇ ਆਪ ਉਸ ਦੇ ਨੇੜੇ ਬੈਠ ਗਏ ਸਨ। ਕਾਲੂ ਜੀ ਬੋਲੇ, "ਹੇ ਸ੍ਰੇਸ਼ਟ ਪੰਡਤ ਜੀ, ਜ਼ਰਾ ਕੰਨ ਲਾ ਕੇ ਸੁਣੋ। ਪਰਮੇਸ਼ਰ ਨੇ ਮੇਰੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ। ਮੇਰੇ ਤੇ ਕਿਰਪਾ ਕਰਕੇ ਤੇ ਇਸ ਦਾ ਮਹੂਰਤ ਸੋਧ ਕੇ ਲਗਨ ਵਿਚਾਰੋ ਤੇ ਇਸ ਦਾ ਚੰਗਾ ਮਾੜਾ ਸਭ ਕੁਝ ਵਿਚਾਰਦੇ ਹੋਏ ਇਸ ਦੀ ਜਨਮ ਪੱਤਰੀ ਬਣਾ ਦਿਓ।" ਪੰਡਤ ਨੇ ਕਿਹਾ, "ਕਾਲੂ ਜੀ, ਕੇਸਰ ਅਤੇ ਕਾਗਜ਼ ਲਿਆ ਦਿਓ। ਸ਼੍ਰੀ ਗਣੇਸ਼ ਦੇਵਤਾ ਦੀ ਪੂਜਾ ਕਰਕੇ ਇਸ ਦੇ ਗ੍ਰਹਿਆਂ ਦਾ ਸਨਮਾਨ ਕੀਤਾ ਜਾਵੇਗਾ। ਬਾਲਕ ਨੇ ਜਨਮ ਸਮੇਂ ਮੂੰਹ ਵਿੱਚੋਂ ਦੋ ਸ਼ਬਦ ਕੱਢੇ ਸਨ, ਉਹ ਸ਼ਬਦ ਮੈਨੂੰ ਦੱਸੋ। ਉਹ ਸਮਾਂ ਵੀ ਦੱਸੋ ਜਦ ਇਹਨਾਂ ਦਾ ਜਨਮ ਹੋਇਆ ਸੀ। ਦਾਈ ਨੂੰ ਜ਼ਰਾ ਕੋਲ ਬੁਲਾ ਕੇ ਪੁੱਛੋ।" ਗੁਰੂ ਨਾਨਕ ਦੇਵ ਜੀ ਦੀ ਜੋ ਦਾਈ ਦੌਲਤਾਂ ਸੀ, ਕਾਲੂ ਜੀ ਨੇ ਉਸ ਨੂੰ ਉਸੇ ਵਕਤ ਬੁਲਾਇਆ ਅਤੇ ਹੋਰ ਵੀ ਜੋ ਜੋ ਸਮੱਗਰੀ ਅਤੇ ਵਸਤਾਂ ਬਾਰੇ ਪੰਡਤ ਨੇ ਹੁਕਮ ਕੀਤਾ ਸੀ, ਸਭ ਮੰਗਵਾ ਲਈ ਸੀ। ਗ੍ਰਹਿਆਂ ਨੂੰ ਪੂਜਣ ਵਾਲੀਆਂ ਸਾਰੀਆਂ ਚੀਜ਼ਾਂ ਕਾਲੂ ਜੀ ਉੱਥੇ ਲੈ ਆਏ। ਬ੍ਰਾਹਮਣ ਦੇ ਕੋਲ ਬੈਠ ਕੇ ਉਹ ਮੁਖੋਂ ਬੋਲੇ, "ਪੰਡਤ ਜੀ, ਜਦੋਂ ਸੁੰਦਰ ਬੱਚੇ ਨੇ ਜਨਮ ਲਿਆ, ਉਦੋਂ ਇੱਕ ਘੜੀ ਅਤੇ ਦੋ ਪਹਿਰ ਰਾਤ ਬੀਤ ਚੁੱਕੀ ਸੀ।" ਪੰਡਤ ਨੇ ਫੇਰ ਪੁੱਛਿਆ, "ਹੇ ਦਾਈ, ਬੱਚੇ ਨੇ ਜਨਮ ਵੇਲੇ ਉਸੇ ਵਕਤ ਕੀ ਸ਼ਬਦ ਬੋਲਿਆ ਸੀ?" ਦੌਲਤਾਂ ਦਾਈ ਨੇ ਆਖਿਆ, "ਹੋ ਪੰਡਤ ਜੀ ਸੁਣੋ, ਮੇਰੇ ਹੱਥਾਂ ਵਿੱਚ ਬਹੁਤ ਬਾਲਕ ਜਨਮੇ ਹਨ, ਪਰ ਅਜਿਹਾ ਅਚਰਜ ਬਾਲ ਮੈਂ ਕਦੇ ਨਹੀਂ ਵੇਖਿਆ। ਜਿਵੇਂ ਵੱਡੇ ਵੱਡੇ ਮਨੁੱਖ ਖੁਸ਼ੀ ਨਾਲ ਖਿੜ ਕੇ ਮਿਲਦੇ ਹਨ, ਇਸ ਬਾਲਕ ਨੇ ਵੀ ਉਸੇ ਤਰ੍ਹਾਂ ਚੰਗੇ ਸ਼ਬਦ ਬੋਲੇ ਸਨ। ਇਸ ਦੇ ਸੁੰਦਰ ਅੰਗਾਂ ਦੇ ਵਿੱਚ ਸੁੰਦਰ ਲੱਛਣ ਹਨ। ਇਹ ਆਮ ਹੋਰਨਾਂ ਮਨੁੱਖਾਂ ਜਿਹਾ ਨਹੀਂ ਹੈ।" ਸਾਰੀਆਂ ਹੀ ਗੱਲਾਂ ਸੁਣ ਕੇ ਬ੍ਰਾਹਮਣ ਨੇ ਜੋਤਿਸ਼ ਲਾਈ, ਸ਼ੁਭ ਸਮੇਂ ਦੇ ਵਿੱਚ ਸਭ ਨਛੱਤਰ, ਸ਼ੁਭ ਹੀ ਤਿੱਬ ਅਤੇ ਇਹ ਸ਼ੁਭ ਹੀ ਦਿਨ ਹੈ। ਇਹ ਬਾਲਕ ਚੰਗੇ ਲਗਨਾਂ ਅੰਦਰ ਜਨਮਿਆ ਹੈ। ਤੇ ਪੰਡਤ ਮਨ ਦੇ ਵਿੱਚ ਸੋਚਣ ਲੱਗਿਆ, ਇਹ ਜ਼ਰੂਰ ਕੋਈ ਅਵਤਾਰੀ ਰੂਪ ਹੈ ਤੇ ਕਾਲੂ ਬੜਭਾਗਾਂ ਵਾਲਾ ਹੋਵੇਗਾ। ਇਹ ਜਾਂ ਤਾਂ ਬ੍ਰਹਮਾ ਜਾਂ ਵਿਸ਼ਨੂੰ ਅਤੇ ਜਾਂ ਸ਼ਿਵਜੀ ਜਨਮ ਲੈ ਕੇ ਆਇਆ ਹੈ।
ਸਮਝੋ ਕਿ ਇਹ ਜਗਤ ਦੇ ਉਧਾਰ ਹੋਣ ਦੇ ਲੱਛਣ ਹਨ। ਬੱਚੇ ਦਾ ਜਨਮ ਪੂਰਬ ਵਾਲੀ ਰਾਤ ਨੂੰ ਹੋਇਆ ਹੈ, ਇਸ ਲਈ ਇਸ ਦੇ ਸਿਰ 'ਤੇ ਛਤਰ ਝੁੱਲੇਗਾ। ਇਹ ਬਾਲ ਸੰਸਾਰ ਅੰਦਰ ਸ਼ਹਿਨਸ਼ਾਹ ਹੋਵੇਗਾ। ਇਹ ਨਿਰਸੰਦੇਹ ਜਗਤ ਨੂੰ ਵਿਜੇ ਕਰੇਗਾ। ਫੇਰ ਸੋਚਦੇ ਹੋਏ ਬ੍ਰਾਹਮਣ ਨੇ ਆਪਣੀ ਦੇਹੀ ਸਫਲ ਕਰਨਾ ਜਾਣਦੇ ਹੋਏ ਉਸਨੇ ਬਾਲ ਦੇ ਦਰਸ਼ਨ ਕਰਨ ਦੀ ਇੱਛਾ ਕੀਤੀ। ਫੇਰ ਬ੍ਰਾਹਮਣ ਨੇ ਕਾਲੂ ਜੀ ਨੂੰ ਆਖਿਆ, ਮੈਨੂੰ ਬਾਲਕ ਦੇ ਦਰਸ਼ਨ ਕਰਾ ਦਿਓ। ਇਹ ਸੁਣ ਕੇ ਕਾਲੂ ਜੀ ਨੇ ਛੇਤੀ ਹੀ ਦਾਈ ਦੌਲਤਾਂ ਨੂੰ ਸੱਦ ਲਿਆ। ਕਾਲੂ ਜੀ ਨੇ ਦਾਈ ਨੂੰ ਕਿਹਾ, ਬਾਲਕ ਨੂੰ ਪੰਡਤ ਜੀ ਦੇ ਪਾਸ ਲੈ ਕੇ ਆਵੋ। ਇਹ ਗੱਲ ਸੁਣ ਕੇ ਦਾਈ ਘਰ ਦੇ ਅੰਦਰ ਗਈ। ਉਸਨੇ ਬਾਲਕ ਮੰਗਿਆ, ਪਰੰਤੂ ਮਾਤਾ ਨੇ ਬਾਲਕ ਦੇਣੋਂ ਨਾਂਹ ਕਰ ਦਿੱਤੀ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।